ਕਿ ਜੇ ਪ੍ਰਵਾਸ ਹੋ ਰਿਹਾ ਹੈ ਤੇ ਇਹਦੇ ਵਿੱਚ ਕੁਝ ਗਲਤ ਹੋ ਰਿਹਾ ਹੈ ਤੇ ਉਹਦਾ ਜ਼ਿੰਮੇਵਾਰ ਸਮੂਹਿਕਤਾ ਨੂੰ ਹੋਣਾ ਚਾਹੀਦਾ ਹੈ, ਨਾ ਕਿ ਸਿਰਫ ਜਾਣ ਵਾਲਿਆਂ ਨੂੰ ਲਾਹਨਤਾਂ ਪਾਈਆਂ ਜਾਣ ਕਿ ਉਹ ਚਲੇ ਗਏ। ਇਹਦੇ ਵਿੱਚ ਜਿੰਨੀਆਂ ਧਿਰਾਂ ਨੇ ਪੰਜਾਬ ਦੇ ਵਿੱਚ ਜ਼ਿੰਮੇਵਾਰ, ਚਾਹੇ ਉਹ ਅਕੈਡਮਿਕ ਖੇਤਰ ਹੈ, ਚਾਹੇ ਉਹ ਰਾਜਨੀਤਿਕ ਖੇਤਰ ਹੈ, ਚਾਹੇ ਉਹ ਬਿਊਰੋਕ੍ਰੇਸੀ ਹੈ, ਉਹਨਾਂ ਸਾਰੀਆਂ ਨੂੰ ਇਸ ਕਿਤਾਬ ਦੇ ਵਿੱਚ ਨਜਿੱਠਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਉਹ ਤੋਂ ਅਗਲੀਆਂ ਪਰਤਾਂ ਹਾਲੇ, ਕਿਉਂਕਿ ਇਹ ਪਹਿਲੀ ਕਿਤਾਬ ਹੈ, ਅਗਲੀਆਂ ਪਰਤਾਂ ਹੋਰ ਖੁੱਲ੍ਹਣ ਦੇ ਆਸਾਰ ਨੇ। ਜਿਵੇਂ ਕਿ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਦੱਸਿਆ ਕਿ ਇਸ ਕਿਤਾਬ ਨੇ ਸਵਾਲ ਖੜ੍ਹੇ ਕੀਤੇ ਨੇ, ਉਹਨਾਂ ਸਵਾਲਾਂ ਦੇ ਅੱਗੋਂ ਜਵਾਬ ਲੱਭੇ ਜਾਣਗੇ ਤੇ ਹੋਰ ਕਿਤਾਬਾਂ ਆਉਣ ਦੀ ਆਸ ਹੈ। ਸੋ ਪਹਿਲੀ ਗੱਲ ਹੈ ਕਿ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਮੂਹਿਕਤਾ ਵਿੱਚ।
ਹੁਣ ਮੈਂ ਸੱਦਾ ਦੇਣਾ ਚਾਹਾਂਗਾ ਡਾਕਟਰ ਕਮਲਜੀਤ ਸਿੰਘ, ਮੁਖੀ ਪੰਜਾਬੀ ਵਿਭਾਗ, ਸ਼੍ਰੀ ਗੁਰੂ ਅੰਗਦ ਦੇਵ ਕਾਲਜ ਖਡੂਰ ਸਾਹਿਬ।
ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜੋ ਮੰਚ ਤੇ ਬਿਰਾਜਮਾਨ ਹਨ ਤੇ ਆਦਰਯੋਗ ਹਾਜ਼ਰੀਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੀ ਗੱਲ ਖਾਲਸਾ ਕਾਲਜ ਬਾਰੇ, ਮੇਰੇ ਮਿੱਤਰ ਪਿਆਰੇ ਬੈਠੇ ਨੇ, ਜਦੋਂ ਅਸੀਂ ਪੜ੍ਹਦੇ ਸੀ ਇੱਥੇ ਇਕੱਠੇ, ਇੱਕ ਵਾਰ ਯੂਰਪ ਤੋਂ ਉੱਥੋਂ ਦੇ ਪੜ੍ਹਾਕੂਆਂ ਦਾ ਇੱਕ ਡੈਲੀਗੇਸ਼ਨ ਇੱਥੇ ਆਇਆ। ਉਹਨਾਂ ਨੇ ਗੱਲ ਤਾਂ ਅੰਗਰੇਜ਼ੀ 'ਚ ਕੀਤੀ, ਜ਼ਿਆਦੀਆਂ ਗੱਲਾਂ ਤੇ ਯਾਦਵਿੰਦਰ ਸਿੰਘ ਨੇ ਕੀਤੀਆਂ ਕਿਉਂਕਿ ਮੇਰੀ ਅੰਗਰੇਜ਼ੀ ਮਾੜੀ। ਉਹ ਆਂਹਦੇ ਵੀ ਇੱਥੇ ਸ਼ਹਿਜ਼ਾਦੇ ਪੜ੍ਹਦੇ ਆ, ਇਹ ਸ਼ਹਿਜ਼ਾਦਿਆਂ ਦਾ ਕਾਲਜ ਹੈ। ਅਸੀਂ ਚੌੜੇ ਹੋ ਕੇ ਆਖਿਆ ਵੀ ਹਾਂਜੀ ਠੀਕ ਹੈ, ਵੀ ਇਹ ਸ਼ਾਹ- ਸ਼ਹਿਜ਼ਾਦਿਆਂ ਦਾ, ਪ੍ਰਿੰਸਸ ਦਾ ਕਾਲਜ ਹੈ। ਉਹ ਕਹਿੰਦੇ ਤੁਸੀਂ ਸ਼ਹਿਜ਼ਾਦੇ ਹੋ? ਅਸੀਂ ਹੋਰ ਚੌੜੇ ਆਖਿਆ ਕਿ ਹਾਂ, ਅਸੀਂ ਵੀ ਸ਼ਹਿਜ਼ਾਦੇ ਹਾਂ। ਸੋ ਖਾਲਸ ਖਾਲਸਾ ਕਾਲਜ ਆ ਕੇ ਜਿਹੜਾ ਪ੍ਰਭਾਵ ਪੈਂਦਾ ਉਹ ਕੁਝ ਇਸ ਤਰ੍ਹਾਂ ਦਾ ਹੁੰਦਾ। ਹਰ ਕੋਈ ਬੰਦਾ ਆਪਣੇ ਕਲਚਰ ਚੋਂ ਇਸ ਆਰਕੀਟੈਕਚਰ ਨੂੰ ਦੇਖਣ ਦੀ ਕੋਸ਼ਿਸ਼ ਕਰਦਾ, ਇਹਦੇ ਵਿੱਚੋਂ ਮੀਨਿੰਗ ਤਲਾਸ਼ਣ ਦੀ ਕੋਸ਼ਿਸ਼ ਕਰਦਾ। ਦੂਜੀ ਗੱਲ ਕਿਤਾਬ ਬਾਰੇ ਹੈ, ਜਿੰਨਾ ਸਮਾਂ ਘੱਟ ਆ, ਗੱਲ ਤਾਂ ਇਹ ਬਣਦੀ ਆ ਵੀ ਇਹ ਕਿਤਾਬ ਵਧੀਆ ਤੇ ਇਹਨੂੰ ਪੜ੍ਹੋ, ਗੱਲ ਖਤਮ। ਪਰ ਜ਼ਿੰਮੇਵਾਰੀ ਇਹ ਵੀ ਆ ਵੀ ਆਪਾਂ ਕ- ਗੱਲ ਕਰਨੀ ਹੈ ਕਿਤਾਬ ਬਾਰੇ। ਸੋ ਇਹ ਕਿਤਾਬ ਦਾ ਹਾਸਲ ਇਹ ਹੈ ਕਿ ਇਹਨੇ ਕਲੈਕਟਿਵ ਰਿਸਪੌਂਸਿਬਿਲਟੀ ਦੇ ਉੱਤੇ ਗੱਲ ਲਿਆਂਦੀ ਹੈ ਕਿ ਜੇ ਪ੍ਰਵਾਸ ਹੋ ਰਿਹਾ ਹੈ ਤੇ ਇਹਦੇ ਵਿੱਚ ਕੁਝ ਗਲਤ ਹੋ ਰਿਹਾ ਹੈ ਤੇ ਉਹਦਾ ਜ਼ਿੰਮੇਵਾਰ ਸਮੂਹਿਕਤਾ ਨੂੰ ਹੋਣਾ ਚਾਹੀਦਾ ਹੈ, ਨਾ ਕਿ ਸਿਰਫ ਜਾਣ ਵਾਲਿਆਂ ਨੂੰ ਲਾਹਨਤਾਂ ਪਾਈਆਂ ਜਾਣ ਕਿ ਉਹ ਚਲੇ ਗਏ।
ਇਹਦੇ ਵਿੱਚ ਜਿੰਨੀਆਂ ਧਿਰਾਂ ਨੇ ਪੰਜਾਬ ਦੇ ਵਿੱਚ ਜ਼ਿੰਮੇਵਾਰ, ਚਾਹੇ ਉਹ ਅਕੈਡਮਿਕ ਖੇਤਰ ਹੈ, ਚਾਹੇ ਉਹ ਰਾਜਨੀਤਿਕ ਖੇਤਰ ਹੈ, ਚਾਹੇ ਉਹ ਬਿਊਰੋਕ੍ਰੇਸੀ ਹੈ, ਉਹਨਾਂ ਸਾਰੀਆਂ ਨੂੰ ਇਸ ਕਿਤਾਬ ਦੇ ਵਿੱਚ ਨਜਿੱਠਣ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਉਹ ਤੋਂ ਅਗਲੀਆਂ ਪਰਤਾਂ ਹਾਲੇ, ਕਿਉਂਕਿ ਇਹ ਪਹਿਲੀ ਕਿਤਾਬ ਹੈ, ਅਗਲੀਆਂ ਪਰਤਾਂ ਹੋਰ ਖੁੱਲ੍ਹਣ ਦੇ ਆਸਾਰ ਨੇ। ਜਿਵੇਂ ਕਿ ਪਹਿਲਾਂ ਬੋਲਣ ਵਾਲੇ ਬੁਲਾਰਿਆਂ ਨੇ ਦੱਸਿਆ ਕਿ ਇਸ ਕਿਤਾਬ ਨੇ ਸਵਾਲ ਖੜ੍ਹੇ ਕੀਤੇ ਨੇ, ਉਹਨਾਂ ਸਵਾਲਾਂ ਦੇ ਅੱਗੋਂ ਜਵਾਬ ਲੱਭੇ ਜਾਣਗੇ ਤੇ ਹੋਰ ਕਿਤਾਬਾਂ ਆਉਣ ਦੀ ਆਸ ਹੈ। ਸੋ ਪਹਿਲੀ ਗੱਲ ਹੈ ਕਿ ਇਹਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਸਮੂਹਿਕਤਾ ਵਿੱਚ ਪਈ ਹੋਈ ਹੈ। ਜੇ ਇਹ ਕੁਝ ਚੰਗਾ ਹੋ ਰਿਹਾ, ਜੇ ਪ੍ਰਵਾਸ ਬਹੁਤ ਵਧੀਆ ਗੱਲ ਹੈ, ਤੇ ਜੇ ਉਹਦਾ ਕੋਈ, ਜਿੱਦਾਂ ਕਹਿੰਦੇ ਹੁੰਦੇ ਵੀ ਕੋਈ ਉਹਦਾ ਮਾਣ ਮਿਲਣਾ, ਤੇ ਉਹ ਵੀ ਸਾਂਝਾ ਮਿਲਣਾ ਚਾਹੀਦਾ ਕਿ ਹਾਂ ਪੰਜਾਬ ਨੇ ਬਹੁਤ ਵਧੀਆ ਕੀਤਾ, ਸਮੂਹਿਕ ਰੂਪ ਵਿੱਚ ਆਪਣੇ ਨਿਆਣਿਆਂ ਨੂੰ ਬਾਹਰ ਭੇਜ ਕੇ ਇਹ ਆਪਣਾ ਪਸਾਰ ਕੀਤਾ, ਆਪਣਾ ਫੈਲਾਅ ਕੀਤਾ, ਜਿਵੇਂ ਕਿ ਅਸਲ 'ਚ ਇੱਦਾਂ ਹੈ ਨਹੀਂ। ਦੂਸਰੀ ਗੱਲ ਹੈ ਕਿ ਜੇ ਇਹਦੀਆਂ ਜੜ੍ਹਾਂ ਤਲਾਸ਼ਣੀਆਂ ਹੋਣ ਤਾਂ ਇਹਦੀਆਂ ਜੜ੍ਹਾਂ ਪਈਆਂ ਹੋਈਆਂ ਨੇ ਸਾਰੇ ਕਲੋਨੀਅਲ ਪ੍ਰਬੰਧ ਦੇ ਵਿੱਚ। ਸੋ ਜਿਹੜਾ ਕਲੋਨੀਅਲ ਪ੍ਰਬੰਧ ਹੈ ਉਹਦੇ ਉੱਤੇ ਜ਼ਿਆਦਾ ਕੰਮ ਜਿਹੜਾ ਉਹ ਮਾਰਕਸਿਸਟ ਸਕਾਲਰਸ ਨੇ ਕੀਤਾ ਹੈ। ਪੰਜਾਬ ਦੇ ਵਿੱਚ ਉਹਦੀ ਨਕਲ ਜਾਂ ਉਹਦਾ ਉਲਥਾ ਹੋਇਆ ਹੈ। ਅਸਲ ਕੰਮ ਪੰਜਾਬ ਵਿੱਚ ਹੋਣਾ ਅਜੇ ਬਾਕੀ ਹੈ। ਜਦ ਤੱਕ ਉਹ ਜੜ੍ਹਾਂ ਤੱਕ ਨਹੀਂ ਪਹੁੰਚਿਆ ਜਾਂਦਾ ਤਦ ਤੱਕ ਗੱਲ ਨਹੀਂ ਹੋਏਗੀ। ਤੇ ਉਹਦੇ ਵਿੱਚ ਜਿਹੜਾ ਕੰਮ ਕਾਲਿਆਂ ਨੇ ਕੀਤਾ ਖਾਸ ਤੌਰ ਤੇ, ਉਹ ਕੰਮ ਬਹੁਤ ਵੇਖਣ ਵਾਲਾ ਹੈ। ਤੇ ਇੱਕ ਜਿਹੜਾ ਸਿੱਖਿਆ ਸ਼ਾਸਤਰ ਦੇ ਪੱਖ ਤੋਂ ਪਾਲੋ ਫਰੇਅਰ ਨੇ ਕੰਮ ਕੀਤਾ ਸੀਗਾ, ਬ੍ਰਾਜ਼ੀਲੀਅਨ ਸਿਸਟਮ ਦੇ ਉੱਤੇ ਕੰਮ ਕੀਤਾ ਸੀ ਉਹਨੇ, ਫਰੰਸ ਫਾਨਨ ਦਾ ਕੰਮ ਹੈ ਜਾਂ ਫਰੰਸ ਫਾਨਨ ਦੇ ਉਸਤਾਦ ਜਿਹੜੇ ਸੀਗੇ ਐਮੀ ਸਜ਼ਾਇਰ, ਉਹਨਾਂ ਦਾ ਕੰਮ ਸੀਗਾ, ਉਹ ਦੇਖਣ ਵਾਲਾ ਹੈ। ਜਾਂ ਫਿਰ ਰੈਡੀਕਲ ਮਾਰਕਸਿਸਟ ਕਿਤਾਬ ਜਿਹੜੀ ਹੈ ਉਸ ਹਵਾਲੇ ਨਾਲ ਗੱਲ ਦੇਖੀ ਜਾ ਸਕਦੀ ਜੋ ਕਾਲਿਆਂ ਨੇ, ਅਫਰੀਕਨਾਂ ਨੇ, ਕਿਉਂਕਿ ਜਿੱਥੇ ਵੀ ਬਸਤੀਵਾਦ ਗਿਆ ਹੈ ਉੱਥੇ ਹੀ ਡਾਇਸਪੋਰਾ ਪੈਦਾ ਹੋਇਆ ਹੈ। ਇਹ ਇਕੱਲੀ ਪੰਜਾਬ ਦੀ ਸਮੱਸਿਆ ਨਹੀਂ ਹੈ, ਇਹ ਹਰ ਇੱਕ ਮੁਲਕ ਦੀ ਸਮੱਸਿਆ ਹੈ। ਪਰ ਇਹ ਵੱਖਰੀ ਗੱਲ ਹੈ ਕਿ ਪੰਜਾਬ ਦੇ ਲੋਕ ਜਿਹੜੇ ਨੇ, ਜਿਹੜੇ ਜਿਹੜੇ ਪੰਜਾਬ ਦੀ ਜ਼ਮੀਨ ਦੇ ਵਾਰਸ ਨੇ, ਉਹ ਸਾਵਰਨ ਨਹੀਂ ਹੈ, ਉਹ ਸਬੋਰਡੀਨੇਟ ਹੈ। ਸਬੋਰਡੀਨੇਟ ਕਹਿੰਦੇ ਨੇ ਉਹ ਦਿੱਲੀ ਦਰਬਾਰ ਦੇ। ਤਾਂ ਇਸ ਕਰਕੇ ਇਹਦਾ ਜਿਹੜਾ ਪਹਿਲਾ ਇਹਦਾ ਪੱਖ ਹੈ ਉਹ ਪਿਆ ਹੋਇਆ ਜਿਹੜਾ ਬਸਤੀਵਾਦੀ ਸਿੱਖਿਆ ਸ਼ਾਸਤਰ ਹੈ, ਤੇ ਜਾਂ ਜਿਹੜਾ ਬਸਤੀਵਾਦ ਦੀਆਂ ਆਪਣੀਆਂ ਕੈਨੀਬਲਿਸਟਿਕ ਉਹਦੀਆਂ ਰੁਚੀਆਂ ਸੀਗੀਆਂ ਜਿਹਦੇ ਵਿੱਚ ਉਹ ਲਹੂ ਪੀਂਦੇ ਸੀਗੇ ਲੋਕਾਂ ਦਾ ਜਿੱਥੇ ਉਹ ਜਾਂਦੇ ਸੀਗੇ, ਜਾਂ ਫਿਰ ਉਹਨਾਂ ਦੀ ਸ਼ਖਸੀਅਤ ਨੂੰ ਵਿਗਾੜਦੇ ਸੀਗੇ ਆਪਣੇ ਸਿੱਖਿਆ ਸ਼ਾਸਤਰ ਦੇ ਨਾਲ, ਪੈਡਾਗੋਜੀ ਜਿਹੜੀ ਪੈਡਾਗੋਜੀ ਆਫ ਦਾ ਓਪਰੈਸਡ, ਜਿਹਦੇ ਸਾਰੀ ਅਸੀਂ ਜਿਹਦੇ ਓਪਰੈਸ਼ਨ ਦੇ ਵਿੱਚ ਰਹੇ ਹਾਂ ਲਗਾਤਾਰ। ਤੇ ਉਹ ਜਿਹੜੀ ਦੇਖਣ ਵਾਲੀ ਗੱਲ ਹੈ ਕਿ ਉਹਨੇ ਪੰਜਾਬ ਦੀ ਸ਼ਖਸੀਅਤ ਨੂੰ ਵਿਗਾੜ ਦਿੱਤਾ। ਇਸ ਕਰਕੇ ਜਿਹੜਾ ਪ੍ਰਵਾਸ ਆ ਜਾਂ ਜਿਹੜੇ ਹੋਰ ਵੀ ਨੁਕਸ ਨੇ, ਇਕੱਲਾ ਪ੍ਰਵਾਸ ਇੱਕ ਨੁਕਸ ਨਹੀਂ ਹੈ। ਪੰਜਾਬ ਇੱਕ ਆਪਣੀ ਹਸਤੀ ਦੇ, ਆਪਣੀ ਸ਼ਖਸੀਅਤ ਦੇ ਸੰਕਟ ਚੋਂ ਗੁਜ਼ਰ ਰਿਹਾ, ਜਿਹਦੇ ਵਿੱਚ ਆਈਲੈਟਸ ਸੈਂਟਰ ਜਿਹੜਾ ਅੱਜ ਆਪਾਂ ਉਹਦੇ ਡਿਸਕਸ਼ਨ ਕਰ ਰਹੇ ਹਾਂ, ਪਰ ਇਸ ਤੋਂ ਇਲਾਵਾ ਜਿਹੜੀ ਜਿਹੜਾ ਬੇ ਔਲਾਦ ਲੋਕਾਂ ਦਾ ਇੱਕ ਬਹੁਤ ਵੱਡਾ ਸਮੱਸਿਆ ਵਾਲਾ ਇੱਕ ਦਾਇਰਾ ਬਣ ਚੁੱਕਾ ਹੈ, ਉਹ ਵੀ ਇੱਕ ਬੜਾ ਵੱਡਾ ਆਈ ਵੀ ਐਫ ਸੈਂਟਰ ਜਿਹੜੇ ਨੇ ਉਹ ਦੂਸਰੇ ਸਟੇਟਾਂ ਵਿੱਚ ਕਿੰਨੇ ਕੁ ਨੇ ਤੇ ਪੰਜਾਬ ਵਿੱਚ ਉਹ ਹੋ ਰਿਹਾ ਇਸ ਤਰ੍ਹਾਂ। ਹੋਰ ਬੜੇ ਮਸਲੇ ਨੇ ਜਿਹਨਾਂ ਬਾਰੇ ਗੱਲ ਕੀਤੀ ਜਾ ਸਕਦੀ ਹੈ। ਡਰੱਗਸ ਦਾ ਜਿਹੜਾ ਮਸਲਾ ਹੈ, ਤੋ ਜਿਹੜੀ ਇਹਦੀਆਂ ਜੜ੍ਹਾਂ ਨੇ ਉਹ ਵੱਡੇ ਥਾਂ ਤੇ ਪਈਆਂ ਨੇ, ਕਿਉਂਕਿ ਪੰਜਾਬ ਸਬੋਰਡੀਨੇਟ ਪੋਜੀਸ਼ਨ ਵਿੱਚ ਹੈ, ਤੋ ਇਹਦੀ ਜਿਹੜੀ ਜੜ੍ਹ ਹੈ। ਦੂਸਰਾ ਜਿਹੜਾ ਇਹਦਾ ਨੁਕਤਾ ਮੈਂ ਦੇਖਦਾ ਜਿਹਦੇ ਬਾਰੇ ਅਗਲੇ ਸੈਸ਼ਨਾਂ ਵਿੱਚ ਗੱਲ ਹੋ ਸਕਦੀ ਹੈ ਜਾਂ ਅਗਲੀਆਂ ਕਿਤਾਬਾਂ ਉਹਦੇ ਬਾਰੇ ਜਾ ਸਕਦੀਆਂ ਨੇ, ਉਹ ਹੈਗੇ ਜਿਹੜੇ ਸੈਂਟਰ ਸਟੇਟ ਰਿਲੇਸ਼ਨਸ਼ਿਪ ਆ।
ਜਿਹਦੇ ਵਿੱਚੋਂ ਸਾਡੀ ਇਕਨੋਮੀ ਜਿਹੜੀ ਹੈ ਉਹਨੂੰ ਡਾਇਰੈਕਸ਼ਨ ਮਿਲਦੀ ਹੈ, ਜਾਂ ਸਾਡੀ ਇਕਨੋਮੀ ਕਿਉਂਕਿ ਅਗਰੇਰੀਅਨ ਇਕਨੋਮੀ ਹੈ ਤੇ ਇਹਦੇ ਬਾਰੇ ਪੰਜਾਬ ਆਪਣੇ ਤੌਰ ਤੇ ਕੋਈ ਫੈਸਲਾ ਨਹੀਂ ਕਰ ਸਕਦਾ, ਨਾ ਹੀ ਅਸੀਂ ਕੋਈ ਚੀਜ਼ ਵੇਚ ਸਕਦੇ ਹਾਂ ਤੇ ਨਾ ਹੀ ਅਸੀਂ ਇੱਥੇ ਕੋਈ ਚੀਜ਼ਾਂ ਆਪਣੀ ਮਰਜ਼ੀ ਨਾਲ ਪੈਦਾ ਕਰ ਸਕਦੇ ਹਾਂ, ਕਿਉਂਕਿ ਮੰਡੀ ਜਿਹੜੀ ਆ ਉਹਦੇ ਉੱਤੇ ਸੈਂਟਰ ਦਾ ਕਬਜ਼ਾ ਹੈ। ਤਾਂ ਇਸ ਕਰਕੇ ਜਿਹੜਾ ਹੁਣੇ ਪਿੱਛੇ ਸੰਘਰਸ਼ ਲੜਿਆ ਗਿਆ ਉਹਦੇ ਉੱਤੇ ਅਜੇ ਹੋਰ ਚਰਚਾ ਹੋਣੀ ਬਾਕੀ ਹੈ। ਉਹ ਸੰਘਰਸ਼ ਕਿਉਂਕਿ ਉਹ ਜਿਹੜੇ ਸਾਡੇ ਸੰਘਰਸ਼ ਲੜਨ ਵਾਲੀਆਂ ਧਿਰਾਂ ਦੇ ਆਗੂ ਸੀਗੇ, ਉਹਨਾਂ ਨੇ ਆਪਣੀਆਂ ਪੋਲੀਟੀਕਲ ਐਂਬੀਸ਼ਨ ਕਰਕੇ ਉਸ ਸੰਘਰਸ਼ ਦੀ ਗੱਲ ਨੂੰ ਇੱਕ ਵਾਰੀ ਚਰਚਾ ਵਿੱਚ ਆਉਣ ਤੋਂ ਰੋਕ ਦਿੱਤਾ। ਜੇ ਉਹ ਆਪਣੀ ਪੋਲੀਟੀਕਲ ਐਂਬੀਸ਼ਨ ਨੂੰ ਰੋਕ ਲੈਂਦੇ ਤਾਂ ਉਹਦੇ ਉੱਤੇ ਇੱਕ ਵੱਡਾ ਲਿਟਰੇਚਰ ਪੈਦਾ ਹੋ ਜਾਣਾ ਤੇ ਡਿਸਕੋਰਸ ਪੈਦਾ ਹੋ ਜਾਣਾ ਸੀਗਾ, ਜਿਹਨੂੰ ਜਿਹਨੂੰ ਸਾਡੇ ਸਮਝਾਉਣ ਦੇ ਬਾਵਜੂਦ ਉਹ ਮੰਨੇ ਨਹੀਂ ਤੇ ਉਹ ਇਲੈਕਸ਼ਨਾਂ 'ਚ ਖੜ੍ਹ ਗਏ ਤੇ ਉਹ ਗੱਲ ਰੁਲ ਗਈ। ਪਰ ਉਹ ਗੱਲ ਉੱਥੋਂ ਚੱਲੇਗੀ ਕਿਉਂਕਿ ਆਪਾਂ ਉਹ ਸੰਘਰਸ਼ ਲੜਿਆ ਤੇ ਉਹ ਸੰਘਰਸ਼ ਆਪਣੀਆਂ ਰਗਾਂ 'ਚੋਂ ਲੜਿਆ, ਆਪਾਂ ਆਪਣੀ ਪਰਸਨੈਲਿਟੀ ਨਾਲ ਲੜਿਆ। ਤਾਂ ਪੰਜਾਬ ਜਿਹੜੀ ਚੀਜ਼ ਦੇ ਨਾਲ ਰੂਬਰੂ ਹੈ, ਉਹਦੇ ਵਿੱਚ ਜਿਹੜਾ ਪੰਜਾਬ ਦਾ ਸੱਭਿਆਚਾਰ ਬਦਲ ਰਿਹਾ, ਉਹਦੇ ਪਿੱਛੇ ਜਿਹੜੀਆਂ ਦੋ ਵੱਡੀਆਂ ਚੀਜ਼ਾਂ ਕੰਮ ਕਰਦੀਆਂ ਨੇ, ਉਹ ਹੈਗਾ ਸਾਡੇ ਉੱਤੇ ਬਸਤੀਵਾਦ ਦਾ ਲੰਮਾ ਸਮਾਂ ਸ਼ਾਸਨ ਤੇ ਉਹਦਾ ਆਪਰੇਸ਼ਨ ਰਹਿਣਾ, ਉਸ ਤੋਂ ਬਾਅਦ ਬਸਤੀਵਾਦ ਵੱਲੋਂ ਜਿਹੜਾ ਪਾਵਰ ਟਰਾਂਸਫਰ ਕਰ ਦਿੱਤੀ ਗਈ ਦਿੱਲੀ ਦਰਬਾਰ ਨੂੰ ਤੇ ਦਿੱਲੀ ਦਰਬਾਰ ਦੀਆਂ ਪੰਜਾਬ ਬਾਰੇ ਜਿਹੜੀਆਂ ਨੀਤੀਆਂ ਨੇ। ਤੇ ਤੀਸਰੀ ਜਿਹੜੀ ਚੀਜ਼ ਹੈ ਉਹ ਇਹਦੇ ਵਿੱਚ ਇਹ ਹੈ ਕਿ ਜਿਹੜੀ ਦਵਿੰਦਰ ਸ਼ਰਮਾ ਜੀ ਨੇ ਇਸ ਕਿਤਾਬ ਵਿੱਚ ਆਪਣੇ ਲੇਖ ਵਿੱਚ ਧੜੱਲੇ ਨਾਲ ਲਿਖੀ ਹੈ, ਉਹ ਸਾਰਿਆਂ ਨੂੰ ਘੱਟੋ ਘੱਟ ਉਹ ਲੇਖ ਜਿਹੜਾ ਜ਼ਰੂਰ ਇਸ ਹਵਾਲੇ ਨਾਲ ਪੜ੍ਹਨਾ ਚਾਹੀਦਾ, ਜਿਹੜੀ ਗੱਲ ਮੈਂ ਕਰ ਰਿਹਾ ਕਿ ਪੰਜਾਬ ਦੇ ਲੋਕਾਂ ਦੀ ਜਿਹੜੀ ਜ਼ਮੀਨ ਦੇ ਉੱਤੇ ਮਾਲਕੀ ਹੈ, ਕਿਉਂਕਿ ਇਹਨਾਂ ਦਾ ਜਿਹੜਾ ਮਾਲਕੀ ਦਾ ਸਿਸਟਮ ਹੈ ਉਹ ਬਹੁਤ ਘੱਟ, ਮਤਲਬ ਜ਼ਮੀਨਾਂ ਦੇ ਮਾਲਕ ਬਹੁਤ ਜ਼ਿਆਦਾ ਲੋਕ ਨੇ, ਵੱਡੇ ਵੱਡੇ ਫਾਰਮ ਨਹੀਂ ਹੈਗੇ, ਹਜ਼ਾਰਾਂ ਏਕੜ ਇੱਕ ਬੰਦੇ ਦਾ ਨਹੀਂ ਹੈ, ਬਹੁਤ ਛੋਟੀ ਮਾਲਕੀ ਹੈ। ਤੇ ਇਹਨਾਂ ਨੂੰ ਜਿਹੜੀ ਜਿਹੜੀਆਂ ਕਾਰਪੋਰੇਟ ਸੰਸਥਾਵਾਂ ਨੇ ਉਹਨਾਂ ਦਾ ਹੁਣ ਜੀਅ ਕਰਦਾ ਵੀ ਅਸੀਂ ਬਾਕੀ ਸਾਰੀਆਂ ਚੀਜ਼ਾਂ ਨੂੰ ਆਪਣੇ ਕਬਜ਼ੇ ਵਿੱਚ ਕਰ ਲਿਆ, ਤੇ ਹੁਣ ਸਾਨੂੰ ਜਿਹੜੀ ਪੰਜਾਬ ਦੀ ਉਪਜ ਹੈ ਇਹਨੂੰ ਆਪਣੇ ਕਬਜ਼ੇ ਵਿੱਚ ਕਰਨਾ ਚਾਹੀਦਾ, ਕਿਉਂਕਿ ਜਿਹੜੀ ਬਹੁਤ ਪ੍ਰਾਈਮ ਲੈਂਡ ਆ ਦੁਨੀਆ ਦੇ ਵਿੱਚ, ਜਿਹੜੀ ਆਬਾਦੀ ਨੂੰ ਸਾਰੀ ਨੂੰ ਰੋਟੀ ਦੇਣ ਦੇ ਸਮਰੱਥ ਹੈ, ਉਹ ਪੰਜਾਬ ਦੇ ਵਿੱਚ ਹੈ। ਕਿਉਂਕਿ ਪੰਜਾਬ ਦੇ ਵਿੱਚ ਜ਼ਮੀਨ ਦੇ ਥੱਲੇ ਪਾਣੀ ਹੈ, ਉਹਦੇ ਨਾਲ ਖੇਤੀ ਹੋ ਜਾਂਦੀ, ਦਰਿਆ ਵੀ ਵਗਦੇ ਨੇ, ਤੋ ਇਹਦੀ ਜਿਹੜੀ ਬਾਰਾਂ ਮਹੀਨੇ ਇੱਥੇ ਖੇਤੀ ਹੁੰਦੀ ਹੈ ਤੇ ਜਿਹੜੀ ਇਹਦੇ 'ਚ ਖੇਤੀ ਦੀ ਇੰਟੈਂਸਿਟੀ ਹੈ ਉਹ ਤਿੰਨ ਸੌ ਗੁਣਾ ਹੈ, ਮਤਲਬ ਤਿੰਨ ਆਪਾਂ ਫਸਲਾਂ ਕੱਢ ਲੈਂਦੇ ਹਾਂ। ਆਮ ਤੌਰ ਤੇ ਬਾਕੀ ਜਿਹੜਾ ਜਿੱਥੇ ਖੇਤੀ ਹੁੰਦੀ ਹੈ ਉੱਥੇ ਸਾਲ ਦੀ ਇੱਕ ਫਸਲ ਹੁੰਦੀ ਹੈ, ਅਸੀਂ ਸਾਲ ਦੀਆਂ ਤਿੰਨ ਫਸਲਾਂ ਕੱਢ ਲੈਂਦੇ ਹਾਂ। ਤੋ ਇਸ ਕਰਕੇ ਇਹਦੀ ਇਹ ਜਿਹੜੀ ਉਪਜ ਪੈਦਾ ਕਰਨ ਦੀ ਜਿਹੜੀ ਵੱਡੇ ਜਿਹੜੇ ਮੁਲਕ ਨੇ ਜਾਂ ਵੱਡੇ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀਆਂ ਪੰਜਾਬ ਦੀ ਜ਼ਮੀਨ ਤੇ ਨਿਗਾਹਾਂ ਨੇ। ਤੇ ਇੱਥੋਂ ਜਦ ਤੱਕ ਤੁਸੀਂ ਇਹ ਸਾਰੀ ਜਗ੍ਹਾ ਖਾਲੀ ਕਰਕੇ ਚਲੇ ਨਹੀਂ ਜਾਂਦੇ, ਇਸ ਨੂੰ ਛੱਡ ਨਹੀਂ ਜਾਂਦੇ, ਤਦ ਤੱਕ ਉਹ ਇਹਨੂੰ ਲੈਣ ਦੇ ਸਮਰੱਥ ਨਹੀਂ ਹੁੰਦੇ। ਤੋ ਇਸ ਕਰਕੇ ਇੱਥੋਂ ਜਿਹੜੀ ਸਾਰਾ ਡਿਸਪਲੇਸ ਕਰਨਾ ਲੋਕਾਂ ਨੂੰ, ਇੱਥੋਂ ਕੱਢਣਾ ਜ਼ਰੂਰੀ ਹੈ ਤੇ ਉਹਦੇ ਲਈ ਹਾਲਾਤ ਤੰਗੀ ਵਾਲੇ ਪੈਦਾ ਕਰਨੇ ਜ਼ਰੂਰੀ ਹੈ, ਜਿਹਦੇ ਕਰਕੇ ਤੁਸੀਂ ਆਪੇ ਹੌਲੀ ਹੌਲੀ ਖੇਤੀ ਛੱਡ ਜਾਓ, ਜਿਵੇਂ ਕਿ ਛੱਡ ਵੀ ਰਹੇ ਆ, ਜਿਵੇਂ ਕਿ ਦੁਆਬੇ ਵਿੱਚ ਜ਼ਮੀਨਾਂ ਵਿਕਣੀ ਸ਼ੁਰੂ ਹੋ ਗਈਆਂ ਜੀ। ਹਾਲ ਦੀ ਘੜੀ ਜਿਹੜੀ ਉਹ ਜ਼ਮੀਨਾਂ ਨੇ ਉਹ ਜ਼ਿਆਦਾਤਰ ਕਿਸਾਨੀ ਨਾਲ ਸੰਬੰਧ ਰੱਖਣ ਵਾਲੇ ਬੰਦੇ ਹੀ ਲੈ ਰਹੇ ਨੇ, ਕਿ ਵੱਡੇ ਜ਼ਿਮੀਂਦਾਰ ਪਿੰਡ 'ਚ ਜ਼ਮੀਨਾਂ ਖਰੀਦ ਰਹੇ ਨੇ, ਪਰ ਹੌਲੀ ਹੌਲੀ ਉਹਨਾਂ ਨੇ ਵੀ ਇਹ ਛੱਡ ਜਾਣੀਆਂ ਨੇ, ਕਿਉਂਕਿ ਜਿਹੜੀ ਪੈਡਾਗੋਜੀ ਹੈ, ਜਿਹੜਾ ਸਿੱਖਿਆ ਸ਼ਾਸਤਰ ਹੈ, ਉਹਦੇ ਵਿੱਚ ਤੁਸੀਂ ਪੜ੍ਹੋਗੇ ਦੱਸਦਾ ਕਿ ਜਿਹੜਾ ਓਪਰੈਸਰ ਹੁੰਦਾ ਉਹ ਬੰਦੇ ਲਈ ਰੋਲ ਮਾਡਲ ਬਣ ਜਾਂਦਾ। ਤਾਂ ਲੋਕਾਂ ਨੂੰ ਇਹ ਲੱਗਦਾ ਕਿ ਜਿਹੜਾ ਸਾਡਾ ਸਮਾਜ ਹੈ ਇਹਦੇ ਨਾਲੋਂ ਜਿਹੜਾ ਬਾਹਰਲਾ ਸਮਾਜ ਹੈ, ਯੂਰਪੀਅਨ ਸਮਾਜ ਹੈ, ਅਮਰੀਕਨ ਸਮਾਜ ਹੈ ਜਾਂ ਅਮਰੀਕਨ ਪਰਸਨ ਹੈ, ਬੰਦਾ ਹੈ ਜਿਹੜਾ, ਉਹ ਸਾਡੇ ਵਧੀਆ ਆ। ਉਹਨਾਂ ਨੇ ਕਿਹਾ ਵੀ, ਸਿਖਾਇਆ ਵੀ ਤੇ ਸਾਡੇ ਬੰਦਿਆਂ ਨੇ ਸਿੱਖਿਆ ਵੀ। ਤੋ ਸਾਨੂੰ ਸੌ ਡੇਢ ਸੌ ਸਾਲ ਹੋ ਗਿਆ, ਅਠਾਰਾਂ ਸੌ ਬਾਨਵੇਂ ਦਾ ਇਹ ਕਾਲਜ ਬਣਿਆ, ਇੱਦਾਂ ਦੇ ਭਾਵੇਂ ਵੀਹ ਕਾਲਜ ਬਣਾ ਲਓ, ਜਦ ਤੱਕ ਤੁਸੀਂ ਆਪਣੀ ਪੈਡਾਗੋਜੀ ਨਹੀਂ ਪੈਦਾ ਕਰਦੇ, ਜਦ ਤੱਕ ਤੁਸੀਂ ਆਪਣਾ ਸਿੱਖਿਆ ਸ਼ਾਸਤਰ ਨਹੀਂ ਪੈਦਾ ਕਰਦੇ, ਇਸ ਤਰ੍ਹਾਂ ਦੇ ਹੋਰ ਹਜ਼ਾਰਾਂ ਕਾਲਜ ਬਣਾ ਕੇ ਵੀ ਤੁਸੀਂ ਅਸਲ ਬੰਦਾ ਪੰਜਾਬ ਦਾ ਜਿਹੜਾ ਉਹ ਨਹੀਂ ਪੈਦਾ ਕਰ ਸਕੋਗੇ। ਤੋ ਬਹੁਤ ਵੱਡੇ ਸੰਕਟ 'ਚੋਂ ਆਪਾਂ ਲੰਘ ਰਹੇ ਹਾਂ। ਇਸ ਕਿਤਾਬ ਨੇ ਗੱਲ ਸ਼ੁਰੂਆਤ ਕੀਤੀ ਹੈ, ਤੋ ਜਿਹੜੀ ਅਗਰੇਰੀਅਨ ਇਕੋਨਮੀ ਹੈ, ਉਹ ਆਪਣੇ ਸਿਰ ਤੇ ਪੰਜਾਬ ਠੀਕ ਨਹੀਂ ਕਰ ਸਕੇਗਾ। ਉਹਦੇ ਲਈ ਇਹਨੂੰ ਸੈਂਟਰ ਦੀ ਲੋੜ ਪਏਗੀ। ਤਾਂ ਸੈਂਟਰ ਸਟੇਟ ਰਿਲੇਸ਼ਨਸ਼ਿਪ ਜਿਹੜੀ ਆ, ਉਹਨੂੰ ਸਮਝਣ ਦੀ ਲੋੜ ਹੈ ਤੇ ਉਹਦੇ ਤੇ ਡਿਸਕਸ਼ਨ ਕਰਨ ਦੀ ਲੋੜ ਹੈ, ਜਿਹੜੀ ਪੰਜਾਬ ਦੀ ਯੂਥ ਦੇ ਕਰਨ ਵਾਲੀ ਗੱਲ ਹੈ। ਜਿਹੜੇ ਬੰਦੇ ਪੰਜਾਬ ਦੀ ਪੋਲਿਟਿਕਸ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਇਹ ਚੰਗੀ ਤਰ੍ਹਾਂ ਸਮਝ ਹੈ। ਇਸੇ ਕਰਕੇ ਉਹ ਇਹ ਤੋਂ ਬਾਈਪਾਸ ਕਰਦੇ ਆ ਤੇ ਕਦੇ ਵੀ ਇੱਥੇ ਗੱਲ ਨਹੀਂ ਆਉਣ ਦਿੰਦੇ ਕਿ ਸੈਂਟਰ ਸਟੇਟ ਰਿਲੇਸ਼ਨ ਦੀ ਗੱਲ ਜਿਹੜੀ ਆ ਉਹ ਹੋਵੇ, ਡਿਸਕਸ ਹੋਵੇ ਕਿ ਪੰਜਾਬ ਦੇ ਹੱਕ ਕਿਸ ਤਰ੍ਹਾਂ ਖੋਹੇ ਜਾ ਰਹੇ ਨੇ, ਜਾਂ ਇੱਥੋਂ ਜਿਹੜੀਆਂ ਬਾਕੀ ਸਟੇਟਾਂ ਨੇ ਜਿੱਥੇ ਪਹਿਲਾਂ ਅਕਾਲੀ ਦਲ ਲੜਦਾ ਵੀ ਰਿਹਾ, ਕਿ ਜਿਹੜੇ ਜਿਹਦੇ ਤੇ ਅਨੰਦਪੁਰ ਸਾਹਿਬ ਦਾ ਮਤਾ ਸੀਗਾ, ਜਿਹਦੇ ਲਈ ਸੰਘਰਸ਼ ਕੀਤਾ, ਜਿਹਦੇ ਲਈ ਲਹੂ ਡੋਲਿਆ ਆਪਾਂ, ਤੇ ਉਹਨਾਂ ਗੱਲਾਂ ਤੋਂ ਅਸੀਂ ਖਿਸਕੇ ਹਾਂ। ਤੇ ਜਿਵੇਂ ਗੱਲ ਕਰ ਰਹੇ ਸੀਗੇ ਢਿੱਲੋਂ ਸਾਹਿਬ ਕਿ ਉੱਥੇ ਗਦਰ ਪਾਰਟੀ ਉੱਠੀ ਸੀ। ਗਦਰ ਪਾਰਟੀ ਉਦੋਂ ਉੱਠੀ ਸੀ ਜਦੋਂ ਇਸ ਜ਼ਮੀਨ ਨੂੰ ਉਹਨਾਂ ਨੇ ਆਜ਼ਾਦ ਕਰਾਉਣ ਦਾ ਸੁਪਨਾ ਲਿਆ ਸੀ। ਤੇ ਜਦੋਂ ਤੁਸੀਂ ਇੱਥੇ ਸੁਪਨਾ ਸਿਰਜ ਦਿਓਗੇ, ਇੱਥੇ ਸੰਘਰਸ਼ ਸ਼ੁਰੂ ਕਰ ਦਿਓਗੇ, ਫਿਰ ਬਾਹਰਲਿਆਂ ਤੋਂ ਉਹਦੀ ਕੰਟਰੀਬਿਊਸ਼ਨ ਦੀ ਆਪਾਂ ਆਸ ਕਰ ਸਕਦੇ ਹਾਂ। ਪਰ ਜੇ ਆਪਾਂ ਕਹੀਏ ਕਿ ਉਹ ਬਾਹਰੋਂ ਕੁਛ ਸਿੱਧਾ ਹੀ ਲੈ ਕੇ ਇੱਥੇ ਆ ਜਾਣਗੇ, ਉਹ ਉਹਦੀ ਸੰਭਾਵਨਾ ਜਿਹੜੀ ਉਹ ਬੜੇ ਹੋਰ ਅਰਥਾਂ ਵਿੱਚ ਦੇਖੀ ਜਾਏਗੀ। ਤੋ ਮੈਂ ਆਪਣੀਆਂ ਗੱਲਾਂ ਨੂੰ ਸੰਕੋਚਦਾ ਹੋਇਆ ਇਹੀ ਗੁਜ਼ਾਰਿਸ਼ ਕਰਦਾ ਕਿ ਇਸ ਕਿਤਾਬ ਨੇ ਜਿਹੜੇ ਸਵਾਲ ਲਿਆਂਦੇ ਨੇ ਸਾਹਮਣੇ, ਉਹਨਾਂ ਦੇ ਉੱਤੇ ਹੋਰ ਅਗਲੇ ਸੈਸ਼ਨਸ ਦੇ ਵਿੱਚ ਜਿਹੜੀ ਉਹ ਡਿਸਕਸ਼ਨ ਹੋਣੀ ਚਾਹੀਦੀ ਹੈ। ਤੇ ਇਹਦੀ ਰਿਸਪੌਂਸਿਬਿਲਟੀ ਜਿਹੜੀ ਹੈ ਉਹ ਸਮੂਹਿਕਤਾ ਵਿੱਚ ਪਈ ਹੋਈ ਹੈ। ਤੇ ਜੇ ਅਸੀਂ ਇਸ ਕਿਤਾਬ ਨੇ ਤਾਂ ਕਹਿ ਤਾ ਵੀ ਸਮੂਹਿਕਤਾ ਵਿੱਚ ਪਈ ਹੈ, ਦੂਸਰੀ ਗੱਲ ਹੁੰਦੀ ਹੈ ਇੱਕ ਬੰਦਾ ਤੁਹਾਨੂੰ ਕਹਿੰਦਾ ਵੀ ਤੁਸੀਂ ਇਹਦੇ ਲਈ ਜ਼ਿੰਮੇਵਾਰ ਹੋ, ਅਗਲੀ ਗੱਲ ਹੁੰਦੀ ਵੀ ਤੁਸੀਂ ਦਿਆਨਤਦਾਰੀ ਨਾਲ ਮੰਨ ਲਓ ਵੀ ਮੈਂ ਜ਼ਿੰਮੇਵਾਰ ਹਾਂ। ਜਦੋਂ ਤੁਸੀਂ ਮੰਨ ਲਓਗੇ, ਜਦੋਂ ਆਪਾਂ ਸਾਰੇ ਮੰਨ ਲਵਾਂਗੇ, ਬਿਊਰੋਕਰੇਟਸ ਮੰਨ ਲੈਣਗੇ, ਸਾਡੇ ਪੋਲੀਟੀਕਲ ਬੰਦੇ ਮੰਨ ਲੈਣਗੇ, ਸਾਡੇ ਐਜੂਕੇਸ਼ਨਿਸਟ ਮੰਨ ਲੈਣਗੇ, ਤੇ ਜਾਂ ਸਾਡੇ ਜਿਹੜੇ ਸਾਰੇ ਬੰਦੇ ਮੰਨ ਲੈਣਗੇ, ਤਾਂ ਫਿਰ ਜਿਹੜੇ ਜਾਣ ਵਾਲੇ ਬੰਦੇ ਉਹ ਵੀ ਮੰਨ ਲੈਣਗੇ। ਤੋ ਇਸ ਕਰਕੇ ਸਮੂਹਿਕਤਾ ਦੀ ਗੱਲ ਚੱਲੀ ਹੈ, ਰਿਸਪੌਂਸੀਬਲ ਆਪਾਂ ਸਾਰੇ ਹਾਂ, ਤੇ ਸਾਰੇ ਜੇ ਮੰਨ ਲਵਾਂਗੇ ਤਾਂ ਗੱਲ ਬਿਲਕੁਲ ਠੀਕ ਹੋ ਜਾਏਗੀ, ਫਿਰ ਬਾਹਰ ਜਾਣਾ ਮਾੜਾ ਨਹੀਂ ਗਿਣਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।